6 ਹਫ਼ਤਿਆਂ ਤੱਕ ਤੁਹਾਡੇ ਬੱਚੇ ਦੀ ਧੜਕਣ ਨਾ ਆਵੇ ਤਾਂ ਅਸੀਂ ਕੀ ਕਰੀਏ?
ਅਸੀਂ ਤੀਜਾ ਹਫਤਾ ਇੱਥੇ ਤੇ ਚੌਥਾ ਇੱਥੇ ਆ, ਬੱਚੇਦਾਨੀ ਚ ਇੰਪਲਾਂਟੇਸ਼ਨ ਚੌਥਾ ਹਫਤਾ ਇੱਥੇ ਲੱਗਣਾ ਤੇ ਲੇਡੀ ਨੂੰ, ਪੇਸ਼ੈਂਟ ਨੂੰ ਪਤਾ ਨਹੀਂ ਹੁੰਦਾ ਸਮ ਟਾਈਮ ਕਿ ਮੈਨੂੰ ਪੀਰੀਅਡ ਕਦੋਂ ਆਏ ਹੈ।
ਤੁਸੀਂ ਕਹਿ ਰਹੇ ਹੋ 9ਵੇਂ ਔਰ 10ਵੇਂ ਹਫ਼ਤੇ ਤੱਕ ਤੁਹਾਨੂੰ ਵੇਟ ਕਰਨਾ ਚਾਹੀਦਾ, ਉਹਦੇ ਪਿੱਛੇ ਦਾ ਕਾਰਨ ਵੀ ਸਾਨੂੰ ਸਮਝਾਓ।
ਜੇ 8ਵੇਂ ਹਫਤੇ ਦੀ ਸੋਨੋਗ੍ਰਾਫੀ ਵਿੱਚ ਦਿੱਕਤ ਆਈ ਹੈ ਤਾਂ ਵੀ ਸਰ 2 ਵੀਕਸ ਹੋਰ ਵੇਟ ਕਰ ਲੈਣ।
ਕਰ ਲਈ।
ਜੀ, ਇਹਦਾ ਰੀਜ਼ਨ ਬਿਹਾਈਂਡ ਕੀ ਹੈ ਸਰ? 23 ਕ੍ਰੋਮੋਸੋਮ ਮੇਲ ਦੇ ਤੇ 23 ਕ੍ਰੋਮੋਸੋਮ ਫੀਮੇਲ ਦੇ ਜਾਇਗੋਟ ਨੇ ਰੈਡੀ ਕਰਨੇ ਹੁੰਦੇ ਹੈਗੇ, ਹੈ ਨਾ? ਤੇ ਜਾਇਗੋਟ ਬਣਦਾ ਹੈ ਇਹਨਾਂ ਕ੍ਰੋਮੋਸੋਮ ਦੇ ਨਾਲ। ਹੁਣ ਇਹਨਾਂ ਸਾਰੇ ਕ੍ਰੋਮੋਸੋਮ ਦੀ ਅਲੱਗ-ਅਲੱਗ ਡਿਊਟੀ ਹੁੰਦੀ ਹੈ। ਮੁਬਾਰਕਬਾਦ ਦੇਣਾ ਚਾਹਾਂਗੀ ਜਿਨ੍ਹਾਂ ਦੇ ਕੋਲ ਹੁਣੇ ਹੀ ਲੜਕਾ ਹੋਇਆ ਸਰ। ਇਸ ਟਾਈਮ ਉਹਨਾਂ ਦਾ ਲੜਕਾ 2.5 ਮਹੀਨੇ ਦਾ ਤੇ ਲੋਹੜੀ ਦਾ ਪ੍ਰੋਗਰਾਮ ਉਹਨਾਂ ਨੇ ਰੱਖਿਆ ਹੋਇਆ। ਉਹਨਾਂ ਨੂੰ ਐਮੈਨੋਰੀਆ ਦੀ ਦਿੱਕਤ ਸੀਗੀ ਤੇ ਇੱਕ ਉਹਨਾਂ ਦੀ ਐਗ ਮੋਰਫੋਲੋਜੀ ਜਿਹੜੀ ਉਹ ਬੈਟਰ ਨਹੀਂ ਸੀ ਕਿ ਤਾਂ 10 ਸਾਲਾਂ ਚ ਉਹਨਾਂ ਨੂੰ ਕਨਸੀਵ ਹੀ ਨਹੀਂ ਸੀ ਹੋਇਆ। ਫਿਰ ਅਸੀਂ ਉੱਥੇ ਉਹਨਾਂ ਨੂੰ ਸਰ ਇਹ ਸੁਭਾਗਿਆ ਮੈਡੀਸਨ ਲਾਈ ਹੈ। ਸੁਭਾਗਿਆ ਹਰ ਵਾਰ ਦੀ ਤਰ੍ਹਾਂ ਹਾਂ, ਉਹਨਾਂ ਦੇ ਸੁਭਾਗ ਬਣ ਗਏ।
ਸੁਭਾਗ ਬਣ ਗਿਆ ਉਹਨਾਂ ਦਾ।
ਪੰਜੋ ਚੀਜ਼ਾਂ ਦਾ ਜਿਹੜਾ ਪਾਊਡਰ ਬਣਿਆ ਤਿਆਰ, ਇਸ ਨੂੰ ਮਾਰਨਿੰਗ ਉੱਠਦਿਆਂ ਹੀ ਉਹਨਾਂ ਨੇ ਦੁੱਧ ਦੇ ਨਾਲ ਇੱਕ ਚਮਚ ਲੈ ਲੈਣਾ ਤੇ ਇੱਕ ਚਮਚ ਰਾਤ ਨੂੰ ਸੌਣ ਲੱਗਿਆ ਲੈਣਾ ਆ। ਉਹਨਾਂ ਨੇ 3 ਮਹੀਨੇ ਕਰਨਾ ਤੇ ਚੌਥੇ ਮਹੀਨੇ ਫਿਰ ਟਰਾਈ ਕਰਨੀ ਹੈ ਸਰ। ਤੁਸੀਂ ਪ੍ਰੇਮ ayurveda ਕਲੀਨਿਕ ਤੇ ਕੰਸਰਨ ਕਰੋ, ਸ਼ਾਇਦ ਤੁਹਾਡਾ ਹੱਲ ਹੋ ਜਾਏ। ਸਰ, ਮੈਂ ਅੱਜ ਇਹ ਤਾਂ ਟੌਪਿਕ ਚੁਣਿਆ ਆ, ਉਹਦੇ 9ਵੇਂ ਹਫਤੇ ਬੱਚੇ ਦੀ ਧੜਕਣ ਵਧੀਆ ਆ ਗਈ ਤਾਂ I am too happy. ਸੋਮਿਆ ਘਿਓ ਤੇ ਗਰਭਪਾਲ, ਜੇ ਕਿਸੇ ਵੀ ਤਰ੍ਹਾਂ ਦਾ ਬਲਾਈਟਡ ਓਵਮ ਬਣਦਾ ਹੈ ਕ੍ਰੋਮੋਸੋਮ ਐਬਨੋਰਮੈਲਿਟੀ ਦੇ ਕਾਰਨ ਜਾਂ ਐਕਟੋਪਿਕ ਪ੍ਰੈਗਨੈਂਸੀ ਹੁੰਦੀ ਹੈ ਜਾਂ ਪ੍ਰੈਗਨੈਂਸੀ ਸਿਰੇ ਨਹੀਂ ਚੜ੍ਹਦੀਗੀ, ਤਾਂ ਉਹ ਬਿਨਾਂ ਸੋਚੇ ਸਮਝੇ ਇਹ ਦੋਨੋਂ ਚੀਜ਼ਾਂ ਦੀ ਕੰਜ਼ੰਪਸ਼ਨ ਪੇਸ਼ੈਂਟ ਕਰ ਲੈਣ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇੰਨੇ ਦਿਨੀ ਸਾਡੀਆਂ ਭੈਣਾਂ ਜਿਹੜੀਆਂ ਕਿ ਅਸੀਂ ਕਹਿ ਲਈਏ ਕਿ ਗਰਭਵਤੀ ਹੋ ਜਾਂਦੀਆਂ ਨੇ, ਬੜੀ ਚਾਈਂ ਚਾਈਂ ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀਆਂ ਵੀ ਝਲਕਣ ਲੱਗ ਜਾਂਦੀਆਂ ਨੇ, ਪਰ ਜਦੋਂ ਪ੍ਰੈਗਨੈਂਸੀ ਦੇ 5ਵੇਂ, 6ਵੇਂ, 7ਵੇਂ, 8ਵੇਂ ਹਫ਼ਤੇ ਤੱਕ ਧੜਕਣ ਨਹੀਂ ਬਣਦੀ ਬੱਚੇ ਦੀ, ਤਾਂ ਅਜਿਹੇ ਦੇ ਵਿੱਚ ਉਹ ਕਾਫੀ ਹੱਦ ਤੱਕ ਨਿਰਾਸ਼ ਹੋ ਜਾਂਦੀਆਂ ਨੇ ਔਰ ਡਿਪਰੈਸ਼ਨ ਦੇ ਵਿੱਚ ਚਲੀਆਂ ਜਾਂਦੀਆਂ ਨੇ। ਤੇ ਫਿਰ ਇੱਥੋਂ ਹੀ ਸ਼ੁਰੂ ਹੁੰਦਾ ਹੈ ਗਲਤੀਆਂ ਦਾ ਉਹ ਸਫ਼ਰ ਜਿਹੜਾ ਤੁਹਾਨੂੰ ਵਾਰ-ਵਾਰ, ਵਾਰ-ਵਾਰ, ਵਾਰ-ਵਾਰ ਤੰਗ ਕਰਦਾ ਹੈ। ਗਲਤੀ ਨਾ ਕਰੀਏ, ਕਿਸ ਤਰੀਕੇ ਨਾਲ ਅਸੀਂ ਬੱਚੇ ਦੀ ਧੜਕਣ ਲਿਆ ਸਕਦੇ ਹਾਂ ਜਾਂ 6 ਹਫ਼ਤਿਆਂ ਤੱਕ ਤੁਹਾਡੇ ਬੱਚੇ ਦੀ ਧੜਕਣ ਨਾ ਆਵੇ ਤਾਂ ਅਸੀਂ ਕੀ ਕਰੀਏ? ਅੱਜ ਇਹੀ ਸਵਾਲ ਲੈ ਕੇ ਅਸੀਂ ਪਹੁੰਚੇ ਹਾਂ ਪ੍ਰੇਮ vaid ਦੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਕੋਲ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਧੰਨਵਾਦ ਸਰ ਤੁਹਾਡਾ ਵੀ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਅੱਜ ਮੈਂ ਮੁਬਾਰਕਬਾਦ ਦੇਣਾ ਚਾਹਾਂਗੀ ਜਿਨ੍ਹਾਂ ਦੇ ਕੋਲ ਹੁਣੇ ਹੀ ਲੜਕਾ ਹੋਇਆ ਸਰ। ਇਸ ਟਾਈਮ ਉਹਨਾਂ ਦਾ ਲੜਕਾ 2.5 ਮਹੀਨੇ ਦਾ ਤੇ ਲੋਹੜੀ ਦਾ ਪ੍ਰੋਗਰਾਮ ਉਹਨਾਂ ਨੇ ਰੱਖਿਆ ਹੋਇਆ ਔਰ ਮੈਨੂੰ ਸਪੈਸ਼ਲ ਇਨਵੀਟੇਸ਼ਨ ਸੀ, ਪਰ ਮੇਥੋਂ ਜਾ ਨਹੀਂ ਹੋਇਆ, ਵੈਰੀ ਸੌਰੀ। ਪਰ ਮੈਨੂੰ ਬਹੁਤ ਬਹੁਤ ਲੋਹੜੀ ਦੇ ਮੁਬਾਰਕਾਂ ਉਸ ਕਪਲ ਨੂੰ।
ਜੀ ਜੀ, ਤੇ ਫਿਰ ਮੈਮ ਆਪਾਂ ਪ੍ਰੋਗਰਾਮ ਬਣਾ ਲੈਂਦੇ ਹਾਂ, ਆਪਾਂ ਹੁਣ ਚੱਲੇ ਹਾਂ, ਕੋਈ ਗੱਲ ਨਹੀਂ।
ਨਹੀਂ, ਸਹੀ ਗੱਲ ਸਰ, ਠੰਡ ਨਿਕਲ ਜੇ, ਠੰਡ ਤੋਂ ਬਾਅਦ ਆਪਾਂ ਉਹਨਾਂ ਦੇ ਕੋਲ ਜ਼ਰੂਰ ਪਹੁੰਚਾਂਗੇ।
ਜੀ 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 ਜੀ। ਅੱਛਾ ਮੈਮ, ਅਸੀਂ ਸਵਾਲ ਸਭ ਤੋਂ ਪਹਿਲਾਂ ਇਹੋ ਹੈ ਕਿ ਇਸ ਵੇਲੇ ਕੰਸੈਪਸ਼ਨ ਹੋ ਜਾਂਦੀ ਹੈ, ਕਨਸੀਵ ਹੋ ਜਾਂਦਾ ਹੈ, ਲੇਕਿਨ ਉਸ ਤੋਂ ਬਾਅਦ ਬੱਚੇ ਦੀ ਧੜਕਣ ਜੇਕਰ 6ਵੇਂ ਹਫ਼ਤੇ ਤੱਕ ਨਾ ਬਣੇ ਤਾਂ ਅਸੀਂ ਕੀ ਕਰਨਾ ਚਾਹੀਦਾ ਹੈ, ਤੇ ਜੇ 6 ਹਫ਼ਤੇ ਤੱਕ ਧੜਕਣ ਨਹੀਂ ਬਣਦੀ ਤਾਂ ਉਹਦਾ ਕਾਰਨ ਕੀ ਹੁੰਦਾ ਹੈ? ਦੋ ਮੋਟੇ-ਮੋਟੇ ਜਿਹੇ ਸਵਾਲ ਨੇ ਸਾਡੇ ਕੋਲ।
ਜੀ ਸਰ, ਦੇਖੋ, ਅਗਰ ਤਾਂ 6 ਵੀਕ ਤੱਕ ਧੜਕਣ ਨਹੀਂ ਬਣਦੀ ਤੇ ਇਹਦੇ ਕਾਫੀ ਕਾਜ਼ਸ ਹੁੰਦੇ ਆ, ਜਿਹਦੇ ਵਿੱਚ ਅਸੀਂ ਲਗਾਈਏ ਸਭ ਤੋਂ ਪਹਿਲਾ ਕਾਰਨ ਤਾਂ ਕਈ ਵਾਰੀ ਲੇਟ ਕਨਸੈਪਸ਼ਨ, ਮਤਲਬ ਕਨਸੀਵ ਲੇਟ ਹੁੰਦਾ ਤੇ ਅਸੀਂ ਆਪਣੇ ਸਾਈਕਲ ਨੂੰ ਯਾਨੀ ਕਿ LMP ਨੂੰ ਦੱਸ ਨਹੀਂ ਪਾਉਂਦੇਗੇ ਤੇ ਸਾਨੂੰ ਖੁਦ ਨੂੰ ਹੀ ਭੁੱਲ ਜਾਂਦਾ ਹੈ ਕਪਲ ਨੂੰ ਵੀ ਉਹ ਕਦੋਂ ਲਾਸਟ ਪੀਰੀਅਡ ਆਇਆ ਸੀਗਾ, ਤਾਂ ਸਹੀ ਇਵੈਲੂਏਸ਼ਨ ਨਹੀਂ ਹੋ ਪਾਉਂਦੀ ਤੇ ਸਕੈਨ ਦੇ ਵਿੱਚ ਕਈ ਵਾਰੀ 6 ਵੀਕ ਹੁੰਦਾ ਪਰ ਐਕਚੁਅਲੀ ਉਹ 5 ਵੀਕਸ ਦੀ ਪ੍ਰੈਗਨੈਂਸੀ ਵੀ ਕਈ ਵਾਰੀ ਹੁੰਦੀ ਹੈ, ਵੱਧ ਘੱਟ ਇਸ ਤਰ੍ਹਾਂ ਆ ਜਾਂਦਾ।
ਜੀ, ਠੀਕ ਹੈ। ਅੱਛਾ, ਠੀਕ ਹੈ।
ਤੇ ਜੇ ਦੂਸਰੀ ਗੱਲ ਅਸੀਂ ਕਰੀਏ ਤੇ ਕਈ ਵਾਰੀ ਇਰੈਗੂਲਰ ਪੀਰੀਅਡਸ ਹੁੰਦੇ ਹੈਗੇ ਆ ਤਾਂ ਵੀ ਕਪਲ ਨੂੰ ਨਹੀਂ ਪਤਾ ਲੱਗਦਾਗਾ ਕਿਉਂਕਿ ਉੱਪਰ ਨੀਚੇ ਹੁੰਦੇ ਆ, ਸਹੀ ਟਾਈਮ ਤੇ ਓਵੂਲੇਸ਼ਨ ਨਹੀਂ ਹੁੰਦਾਗਾ। ਅਗਰ ਸਹੀ ਟਾਈਮ ਤੇ ਓਵੂਲੇਸ਼ਨ ਨਹੀਂ ਹੁੰਦਾਗਾ ਤਾਂ ਵੀ ਸਰ ਹੁੰਦਾ ਕਿ ਕਈ ਵਾਰੀ healthy ਹੈ, ਜਾਇਗੋਟ healthy ਬਣ ਜਾਂਦਾ, ਪਰ ਉਹ 6 ਵੀਕਸ ਤੋਂ ਬਾਅਦ ਵੀ ਜਿਹੜੀ ਧੜਕਣ ਹੈ ਨਾ ਸਰ, ਉਹ 6 ਵੀਕ ਤੋਂ ਬਾਅਦ ਯਾਨੀ 8 ਵੀਕਸ ਤੱਕ ਕਈ ਵਾਰੀ ਤਾਂ ਸਰ ਇਦਾਂ ਹੁੰਦਾ ਬਈ 8 ਵੀਕਸ ਤੱਕ ਵੀ ਕੁਝ ਸਿੰਪਟਮ ਹੁੰਦੇ ਹੈਗੇ ਆ ਜਿਹਦੇ ਵਿੱਚ ਫੀਟਲ ਪੋਲ ਬਣ ਜਾਂਦਾ ਹੈ, ਜੈਸਟੇਸ਼ਨਲ ਸੈਕ ਬਣ ਜਾਂਦੀ ਹੈਗੀ ਆ, ਯੋਕ ਸੈਕ ਬਣ ਜਾਂਦੀ ਹੈ, ਪਰ ਇਹ ਟਾਈਮ ਲੈਂਦੇ ਆ ਨਾ ਸਰ, ਆਪਣਾ ਹਰ ਇੱਕ ਚੀਜ਼ ਬਣਨ ਤੇ ਟਾਈਮ ਲੈਂਦੀ ਹੈਗੀ ਆ।
ਹੂੰ ਹੂੰ ਜੀ, ਠੀਕ ਹੈ।
ਤਾਂ ਕਈ ਵਾਰੀ 9ਵੇਂ ਵੀਕ ਵੀ ਬੱਚੇ ਦੀ ਧੜਕਣ ਵਿਜ਼ੀਬਲ ਹੋ ਜਾਂਦੀ ਹੈ, 9ਵੇਂ ਵੀਕ ਵੀ ਬੱਚੇ ਦੀ ਧੜਕਣ ਆ ਜਾਂਦੀ ਹੈ।
ਨੌਵੇਂ ਵੀਕ? ਪਰ 6 ਹਫ਼ਤੇ ਤੋਂ ਬਾਅਦ ਤਾਂ ਡਾਕਟਰ ਜਿਹੜੇ ਸੰਬੰਧਿਤ ਹੁੰਦੇ ਨੇ ਉਹ ਕਹਿੰਦੇ ਨੇ ਵੀ ਹੁਣ ਤੁਸੀਂ ਟਰਮੀਨੇਟ ਕਰ ਦਿਓ, ਫਿਰ ਉਹ ਕੀ ਚੀਜ਼ ਹੈ ਜੀ?
ਇਹ ਨਾ ਖੁੱਲ੍ਹਾ ਜਿਹਾ ਚਿੱਠਾ ਮੈਂ ਤੁਹਾਨੂੰ ਦੱਸਦੀ ਹਾਂ ਸਰ, ਕਿਉਂਕਿ ਨਾ ਮੈਂ ਜਿੱਥੋਂ ਤੱਕ ਦੇਖਿਆ ਬਈ ਜ਼ਿਆਦਾਤਰ ਮੇਰੇ ਕੋਲ ਜਦੋਂ ਐਲੋਪੈਥੀ ਟ੍ਰੀਟਮੈਂਟ ਲੈ ਚੁੱਕੇ ਹੋਏ ਕਪਲ ਆਉਂਦੇ ਹੈ, ਆਫਟਰ ਆਲ ਉਹ ਡਿਪਰੈਸ ਹੁੰਦੇ ਆ ਸਰ, ਕਿਉਂਕਿ ਉਹ ਸਹੀ ਤਰੀਕੇ ਸਾਈਕੋਲੋਜੀਕਲੀ ਪੇਸ਼ੈਂਟ ਨੂੰ ਗਾਈਡ ਹੀ ਨਹੀਂ ਕਰਦੇ। ਪਹਿਲੀ ਗੱਲ ਤਾਂ ਦੱਸਦੇ ਹੀ ਨਹੀਂ ਕਿ ਤੁਹਾਡਾ ਕੀ ਹੈ, ਸਿੱਧਾ ਦੱਸਣਾ ਤੁਹਾਡੇ ਬੱਚੇ ਧੜਕਣ ਨਹੀਂ ਆਈ ਜੀ, ਇਹਨੂੰ ਟਰਮੀਨੇਟ ਕਰਾ ਦਿਓ।
ਠੀਕ ਹੈ।
ਡਾਕਟਰ ਦਾ ਫਰਜ਼ ਬਣਦਾ।
ਉੱਥੇ ਹੌਲ ਪੈ ਜਾਂਦਾ ਜੀ ਮੈਡਮ, ਉੱਥੇ ਸਾਡੀ ਜਿਹੜੀ ਮਤਲਬ ਜੱਚਾ ਹੁੰਦਾ ਹੈ ਤੇ ਉਹਦੇ ਤਾਂ ਹੌਲ ਪੈ ਜਾਂਦਾ ਜੀ।
ਤੁਸੀਂ ਕਹਿੰਦੇ ਹੋ ਨਾ ਇਹ ਗੱਲ ਹੋਲ ਪੈ ਜਾਂਦਾ, ਮੇਰੇ ਕੋਲੋਂ ਇੱਕ ਡਾਕਟਰ ਨੇ ਪ੍ਰੈਗਨੈਂਸੀ ਵਾਲਾ ਕੇਸ ਕਨਸੀਵ ਹੋਣ ਤੋਂ ਬਾਅਦ ਭੇਜਿਆ ਸੀਗਾ, ਉਹਦੇ ਅਕਸਰ ਬੱਚੇ ਦੀ ਧੜਕਣ ਨਹੀਂ ਸੀ ਬਣਦੀ ਤੇ ਜਦੋਂ ਪ੍ਰੈਗਨੈਂਟ ਹੋਈ ਲੇਡੀ ਤਾਂ 6 ਵੀਕ ਟੱਪ ਚੁੱਕੇ ਸੀਗੇ ਤੇ ਡਾਕਟਰ ਨੇ ਕਿਹਾ ਵੀ ਤੁਸੀਂ ਪ੍ਰੇਮ ayurveda ਕਲੀਨਿਕ ਤੇ ਕੰਸਰਨ ਕਰੋ, ਸ਼ਾਇਦ ਤੁਹਾਡਾ ਹੱਲ ਹੋ ਜਾਏ। ਸਰ, ਮੈਂ ਅੱਜ ਇਹ ਤਾਂ ਟੌਪਿਕ ਚੁਣਿਆ ਆ, ਉਹਦੇ 9ਵੇਂ ਹਫਤੇ ਬੱਚੇ ਦੀ ਧੜਕਣ ਵਧੀਆ ਆ ਗਈ ਤਾਂ I am too happy ਕਿ ਹੁਣ ਗਾਂਹ ਗਾਂਹ ਅਸੀਂ ਉਸ ਨੂੰ ਇਹ ਗਰਭਪਾਲ ਮੈਡੀਸਨ ਦੇ ਨਾਲ ਹੀ ਉਸ ਨੂੰ ਟਰੀਟ ਕੀਤਾ। ਜਿਹੜੀ ਮੇਨ ਅੱਜ ਮੈਂ ਫੋਕਸ ਹੈ ਗਰਭਪਾਲ ਤੇ ਸੋਮਿਆ ਘੀ ਸਰ, ਆ ਸੋਮਿਆ ਘਿਓ ਤੇ ਗਰਭਪਾਲ। ਜੇ ਕਿਸੇ ਵੀ ਤਰ੍ਹਾਂ ਦਾ ਬਲਾਈਟਡ ਓਵਮ ਬਣਦਾ ਹੈ ਕ੍ਰੋਮੋਸੋਮ ਐਬਨੋਰਮੈਲਿਟੀ ਦੇ ਕਾਰਨ ਜਾਂ ਐਕਟੋਪਿਕ ਪ੍ਰੈਗਨੈਂਸੀ ਹੁੰਦੀ ਹੈ ਜਾਂ ਪ੍ਰੈਗਨੈਂਸੀ ਸਿਰੇ ਨਹੀਂ ਚੜ੍ਹਦੀਗੀ, ਤਾਂ ਉਹ ਬਿਨਾਂ ਸੋਚੇ ਸਮਝੇ ਇਹ ਦੋਨੋਂ ਚੀਜ਼ਾਂ ਦੀ ਕੰਜ਼ੰਪਸ਼ਨ ਪੇਸ਼ੈਂਟ ਕਰ ਲੈਣ। ਜਿਸ ਤਰ੍ਹਾਂ ਕਿ ਹੁਣ 9ਵੇਂ ਹਫਤੇ ਆਈ ਬੱਚੇ ਦੀ ਧੜਕਣ, ਹੁਣ ਮੈਂ ਥੋੜਾ ਜਿਹਾ ਡਾਇਗਰਾਮੈਟਿਕਲੀ ਸਮਝਾ ਦਿੰਦੀ ਆ ਮੇਰੇ ਪੇਸ਼ੈਂਟ ਨੂੰ ਕਿ ਆਫਟਰ ਆਲ 9ਵੇਂ ਜਾਂ 10ਵੇਂ ਹਫਤੇ ਤੱਕ ਸਾਨੂੰ ਵੇਟ ਕਰਨੀ ਚਾਹੀਦੀ ਹੈਗੀ ਆ, ਜਿੱਥੇ ਡਾਕਟਰ ਇਹ ਕਹਿੰਦੇ ਕਿ
ਕਾਰਨ ਜੀ, ਕਾਰਨ ਉਹਦੇ ਪਿੱਛੇ ਦਾ ਕਾਰਨ ਕੀ ਹੈ? ਸਾਨੂੰ ਕਾਰਨ ਸਮਝਾਓ। ਤੁਸੀਂ ਡਾਕਟਰ ਕਹਿ ਰਹੇ ਨੇ ਕਿ 6 ਹਫ਼ਤਿਆਂ ਬਾਅਦ ਅਗਰ ਨਹੀਂ ਧੜਕਣ ਬਣਦੀ ਤੇ ਇਹਨੂੰ ਟਰਮੀਨੇਟ ਕਰ ਦਿਓ। ਤੁਸੀਂ ਕਹਿ ਰਹੇ ਹੋ 9ਵੇਂ ਔਰ 10ਵੇਂ ਹਫ਼ਤੇ ਤੱਕ ਤੁਹਾਨੂੰ ਵੇਟ ਕਰਨਾ ਚਾਹੀਦਾ। ਉਹਦੇ ਪਿੱਛੇ ਦਾ ਕਾਰਨ ਵੀ ਸਾਨੂੰ ਸਮਝਾਓ।
ਸਭ ਤੋਂ ਪਹਿਲਾ ਕਾਰਨ ਮੈਂ ਤੁਹਾਨੂੰ ਸ਼ਾਰਟਲੀ ਦੱਸਾਂ ਕਿ ਇੱਕ ਸੋਨੋਗ੍ਰਾਫੀ ਤੇ ਅਸੀਂ ਬਲੀਵ ਨਹੀਂ ਕਰਨਾ। ਅਸੀਂ ਦੇਖੋ, ਆਫਟਰ ਆਲ ਤਾਂ ਸਾਡਾ ਸਾਡਾ ਜੀ ਹੈ ਨਾ ਸਰ ਉਹ। ਅਸੀਂ ਐਵੇਂ ਕਿਵੇਂ ਇੰਨੀ ਛੇਤੀ ਮੰਨ ਲਾਂਗੇ ਬਈ ਇਹਦੀ ਧੜਕਣ ਨਹੀਂ ਆਂਦੀ, ਨਹੀਂ ਹੈਗਾ? ਅਸੀਂ ਨਹੀਂ ਮੰਨਦੇ ਸਰ। ਮੈਂ ਇਹੀ ਗੱਲ ਕਿਉਂ ਕਹਿ ਰਹੀ ਹਾਂ ਕਿ ਮੇਰੇ ਪੇਸ਼ੈਂਟ ਵੀ ਇਹ ਸੋਚਣ, ਜਦੋਂ ਪਤਾ ਹੈ ਵੀ ਨਾ 6ਵੇਂ ਹਫਤੇ ਦਿੱਕਤ ਆ ਗਈ, ਨਹੀਂ ਉਹ ਡਿਨਾਈ ਕਰਨ ਕਿ ਹਾਂ ਹੋ ਸਕਦਾ ਹੈ, ਹੋਪ ਹੋਪ ਹੋਪ, ਹਨਾ। ਹੁਣ ਅਸੀਂ ਇਹਦੇ ਪਿੱਛੇ ਰੀਜ਼ਨ ਦੱਸ ਦਿੰਦੇ ਆ ਦਾ ਕਾਰਨ ਕੀ ਹੈ, ਕਿਉਂ ਮੈਂ ਕਹਿ ਰਹੀ ਹਾਂ 8ਵੇਂ ਹਫਤੇ, 9ਵੇਂ ਹਫਤੇ। ਜੇ 8ਵੇਂ ਹਫਤੇ ਦੀ ਸੋਨੋਗ੍ਰਾਫੀ ਵਿੱਚ ਦਿੱਕਤ ਆਈ ਹੈ ਤਾਂ ਵੀ ਸਰ 2 ਵੀਕਸ ਹੋਰ ਵੇਟ ਕਰ ਲੈਣ ਜੀ। ਇਹਦਾ ਰੀਜ਼ਨ ਬਿਹਾਈਂਡ ਕੀ ਹੈ ਸਰ? ਹੁਣ ਮੈਂ ਉਹਨਾਂ ਨੂੰ ਵੀਕਸ ਦੱਸ ਦੇਣੇ ਹੈਗੇ ਆ ਸਰ। ਦੇਖੋ, ਸਭ ਤੋਂ ਪਹਿਲੇ ਤਾਂ ਸਰ ਆ ਪੀਰੀਅਡ ਆਉਂਦੇ ਹੈਗੇ, ਐਗ ਬਣਦਾ ਹਨਾ। ਪੀਰੀਅਡ ਆਉਣ ਤੇ ਐਗ ਬਣਿਆ ਸਰ। ਹੁਣ ਆ ਐਗਸ ਦਿਖ ਰਿਹਾ, ਛੋਟੇ ਛੋਟੇ ਫੋਲੀਕਲ ਹੈ, ਆ ਮੇਨ ਐਗ ਹੈ ਸਰ, ਠੀਕ ਹੈ। ਇਹਨੇ ਲਈ ਜੀ 2 ਹਫ਼ਤੇ, ਜੇ ਪੀਰੀਅਡ ਸਟਾਰਟ ਹੋਏ ਤਾਂ 2 ਵੀਕਸ ਤਾਂ ਇੱਥੇ ਹੀ ਚਲੇ ਗਏ ਨਾ ਸਰ। ਹੁਣ ਇਹ ਜਿਹੜਾ ਇਹਦੇ ਅੰਦਰ ਅੰਦਰ ਐਗ ਦਿਖ ਰਿਹਾ, ਇਸ ਐਗ, ਆਹ ਐਗ ਮੈਂ ਇੱਥੇ ਲਿਆਈ, ਅਗਲੇ ਹਫਤੇ 2 ਵੀਕਸ ਇੱਥੇ ਹੋ ਗਏ ਸਰ। ਇਹ ਨੈਕਸਟ ਹੁਣ ਥਰਡ ਵੀਕ ਚੱਲਣ ਲੱਗ ਗਿਆ। ਹੁਣ ਇਹ ਵਾਲਾ ਅੰਡਾ ਇੱਥੇ ਆ ਗਿਆ ਆਪਣੇ ਕੋਲ ਔਰ ਇਸ ਅੰਡੇ ਨੇ ਆਹ ਦੇ ਨਾਲ ਮਿਲਣਾ, ਤਾਂ ਇੱਕ ਹਫਤਾ ਇੱਥੇ ਲੈ ਲਿਆ ਸਰ। ਇਹ ਤਾਂ ਨੈਚੁਰਲ ਹੈ ਨਾ। ਤਾਂ ਕਿੰਨੇ ਹੋ ਗਏ? 3 ਹਫ਼ਤੇ ਹੋ ਗਏ। ਅੱਛਾ, ਹੁਣ ਇਹ ਟਿਊਬ ਹੈ, ਆਹ ਟਿਊਬ ਆਪਾਂ ਨੇ ਐਰੋ ਬਣਾਈ ਹੈ। ਹੁਣ ਟਿਊਬ ਦੇ ਥਰੂ ਜਾਇਗੋਟ ਤਿਆਰ ਹੋਏਗਾ ਤੀਜਾ ਹਫਤਾ। ਤੀਜੇ ਹਫਤੇ ਬਾਅਦ ਜਦੋਂ ਇਸਨੇ ਆਹ ਸਾਰੀ ਬੱਚੇਦਾਨੀ ਹੈ, ਆਹ ਸਾਰਾ ਯੂਟਰਸ ਹੈ, ਹੁਣ ਇਸ ਜਾਇਗੋਟ ਨੇ ਹਫਤਾ ਇੱਥੇ ਲੈ ਕੇ ਚੌਥੇ ਹਫਤੇ ਜਾ ਕੇ ਇਸ ਯੂਟਰਸ ਦੇ ਵਿੱਚ ਇੰਪਲਾਂਟ ਹੋਣਾ ਹੈ। ਇੰਪਲਾਂਟੇਸ਼ਨ ਤੇ ਵੀ ਨਾਰਮਲ 5-6 ਡੇਜ਼ ਲੱਗਦੇ ਆ, ਪਰ ਜੇ ਸਾਨੂੰ ਇਧਰੋਂ ਇੱਕ ਅੱਧਾ ਦਿਨ ਡਿਲੇ ਹੋਇਆ ਤਾਂ ਫਿਰ ਅਸੀਂ ਤੀਜਾ ਹਫਤਾ ਇੱਥੇ ਤੇ ਚੌਥਾ ਇੱਥੇ ਆ, ਬੱਚੇਦਾਨੀ 'ਚ ਇੰਪਲਾਂਟੇਸ਼ਨ ਚੌਥਾ ਹਫਤਾ ਇੱਥੇ ਲੱਗਣਾ। ਹੁਣ ਇਹ ਇੰਪਲਾਂਟ ਹੋ ਗਿਆ, ਇਹਦੇ ਵਿੱਚ ਅਸੀਂ ਦੇਖਣਾ ਕਿ ਆ ਜੈਸਟੇਸ਼ਨਲ ਸੈਕ ਜਿਹੜੀ ਹੈਗੀ ਹੈ, ਆ ਕਿੰਨੇ ਹਫਤੇ ਲਿਖਿਆ। ਜੇ ਤਾਂ ਨਾਰਮਲ ਹੈ 2, 3, 4, 5, 5 ਵੀਕਸ ਇੱਥੇ ਲੈ ਜਾਣੇ ਹੈ ਨਾ। ਫਿਰ ਇਹ ਨਾ ਸਰ ਕਾਲੀ ਜੀ ਥੈਲੀ ਦਿਖੂਗੀ ਇੱਕ ਇਸ ਜੈਸਟੇਸ਼ਨਲ ਸੈਕ ਦੇ ਵਿੱਚ। ਨੈਕਸਟ ਵੀਕ ਫਿਰ ਇਹ ਹੋਣਾ, ਇਸ ਆ ਸੈੱਲ ਬਣਨੇ ਆ। ਆ ਇੱਕ ਸੈੱਲ, ਸੈੱਲ ਦੇ ਨਾਲ ਸਰ ਛੋਟਾ ਜਿਹਾ ਗੜ ਜਿਹਾ ਹੁੰਦਾ, ਮਤਲਬ ਇੱਕ ਹੈ ਨਾ ਗੜ, ਮਤਲਬ ਇਹ ਕੀ ਹੈਗਾ ਸਰ, ਇਹ ਫੀਟਲ ਪੋਲ ਹੈ, ਇਹਦੇ ਵਿੱਚ ਹੀ ਧੜਕਣ, ਇਸ ਗੜ ਦੇ ਵਿੱਚ ਧੜਕਣ ਆਉਣੀ ਆ। ਤੇ ਹੁਣ ਇਹ ਨਾਰਮਲੀ ਕਿੰਨੇ ਵੀਕਸ ਲੈ ਗਏ ਸਰ? ਇੱਥੇ ਹੋ ਗਏ ਲੇਟ ਦੇ ਵਿੱਚ 5 ਵੀਕਸ, 6th ਵਿੱਚ ਵੀਕ ਵਿੱਚ ਆ ਕੰਮ ਹੋਇਆ ਤੇ ਇਹ ਜਿਹੜੀ ਧੜਕਣ ਆਈ 7th week ਵਿੱਚ ਹੋਈ। ਆਪਾਂ ਕੀ ਕਹਿ ਰਹੇ ਆ? 7 to 8 ਵੀਕ।
ਇੱਕ ਹਫਤਾ ਉਧਰੋਂ ਇਸ ਤੋਂ ਪਹਿਲਾਂ ਪਿੱਛੇ ਉਹ ਲੇਟ ਹੋ ਗਿਆ ਤਾਂ ਸਮਝ ਲਓ ਇੱਕ ਹਫਤਾ ਅਸੀਂ ਹੋਰ ਅੱਗੇ ਵਧੀ ਜਾ।
ਸਰ, ਦੋ ਦੋ ਦਿਨ ਹਰ ਚੀਜ਼ਾਂ।
ਇਹਦੀ ਕੋਈ ਮਤਲਬ ਅਜੰਪਸ਼ਨ ਨਹੀਂ ਮਸ਼ੀਨ ਲਾ ਸਕਦੀ ਸੋਨੋਗ੍ਰਾਫੀ ਵਾਲੀ?
ਸਰ, ਸੋਨੋਗ੍ਰਾਫੀ ਦੇ ਵਿੱਚ ਕਾਰਨ ਇਹ ਹੁੰਦਾ ਹੈ, ਸੋਨੋਗ੍ਰਾਫੀ ਸਾਨੂੰ ਦੱਸਦੀ ਹੈ, ਪਰ ਉੱਥੇ ਲੇਡੀ ਨੂੰ, ਪੇਸ਼ੈਂਟ ਨੂੰ ਪਤਾ ਨਹੀਂ ਹੁੰਦਾ ਸਮ ਟਾਈਮ ਕਿ ਮੈਨੂੰ ਪੀਰੀਅਡ ਕਦੋਂ ਆਏ ਹੈ। ਐਲਐਮਪੀ ਸਹੀ ਡਿਸਾਈਡ ਨਾ ਹੋਣ ਕਰਕੇ ਇਹਦੇ ਵਿੱਚ 1 ਵੀਕ ਦਾ ਡਿਫਰੈਂਸ ਆ ਹੀ ਜਾਂਦਾ। ਇਸ ਕਰਕੇ ਮੇਰੇ ਪੇਸ਼ੈਂਟ ਨੇ 6 to 8 week ਤੱਕ ਵੀ ਜੇ ਨਹੀਂ ਧੜਕਣ ਆਈ ਤਾਂ ਅਸੀਂ 8ਵੇਂ ਵੀਕ ਤੋਂ ਬਾਅਦ ਵੀ ਅਸੀਂ 10ਵੇਂ ਵੀਕ ਤੱਕ ਮੈਂ ਕਹਿੰਦੀ ਆ, ਜੇ ਹੁਣ ਮੈਨੂੰ ਪਤਾ ਹੈ ਅੱਜ ਮੇਰੀ ਵੀਡੀਓ ਸੁਣ ਕੇ 30% ਜਾਂ 40% ਪੇਸ਼ੈਂਟ ਨੇ 10ਵੇਂ ਵੀਕ ਤੱਕ ਵੇਟ ਕਰਨੀ ਆ।
ਵੇਟ ਕਰਨ ਲਈ ਕਹਿ ਵੇਟ ਕਰਨਾ,
ਤੇ ਉਹਦੇ ਚ ਹੋਣਾ ਕੀ ਹੈ ਸਰ, ਉਹਦੇ ਚ 50% ਪੇਸ਼ੈਂਟ ਦੇ ਬੱਚਿਆਂ ਦੀ ਧੜਕਣ ਆ ਜਾਣੀ ਆ।
ਚਲੋ ਠੀਕ ਹੋ ਗਿਆ ਮੈਮ, ਕਾਫੀ ਡਿਟੇਲ ਦੇ ਵਿੱਚ ਤੁਸੀਂ ਇਹ ਚੀਜ਼ ਸਮਝਾਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਭੈਣਾਂ ਨੂੰ ਵੀ ਸਾਰੀਆਂ ਚੀਜ਼ਾਂ ਸਮਝ ਆ ਗਈਆਂ। ਫਿਰ ਹੁਣ ਸਾਨੂੰ ਇਹ ਦੱਸੋ ਵੀ 6ਵੇਂ ਹਫ਼ਤੇ ਧੜਕਣ ਆ ਜੇ, ਟੈਨਸ਼ਨ ਹੀ ਨਾ ਹੋਵੇ, ਉਸ ਲਈ ਤੁਹਾਡੇ ਕੋਲ ਕੀ ਨੁਸਖਾ, ਫਾਰਮੂਲਾ?
ਜੇ ਅਕਸਰ ਇਦਾਂ ਹੁੰਦਾ ਸਰ, ਉਹਦੇ ਲਈ ਬੜੀ ਆਪਾਂ ਵਧੀਆ ਜੀ ਫਾਰਮੂਲੇਸ਼ਨ ਰੱਖੀ ਹੈ ਜਿਹਦੇ ਨਾਲ ਇਹ ਫਾਇਦਾ ਹੋਣਾ ਹੀ ਹੋਣਾ। ਸਰ, ਅਸੀਂ ਇਹਦੀ ਗੱਲ ਕਰੀਏ, ਇਹ ਹੈਗਾ ਜੀ ਰੂਮੀ ਮਸਤੰਗੀ, ਇਹ ਉਹਨਾਂ ਨੇ ਲੈਣੀ ਹੈ ਸਰ 25 ਗ੍ਰਾਮ, ਕੁਆਂਟੀਟੀ ਉੱਪਰ ਲਿਖੀ ਹੋਈ ਹੈ। ਆ ਸਫੇਦ ਤਿਲ ਹੋ ਗਏ ਸਰ, ਇਹਦੀ ਕੁਆਂਟੀਟੀ ਹੈਗੀ ਹੈ 50 ਗ੍ਰਾਮ। ਇਹ ਮੋਟੀ ਇਲਾਇਚੀ 25 ਗ੍ਰਾਮ ਲੈਣੀ ਹੈਗੀ ਹੈ ਸਰ। ਹੁਣ ਇਹ ਆ ਗਿਆ ਬੀਹੀ ਦਾਣਾ, ਇਹ ਵੀ ਉਹਨਾਂ ਨੇ 100 ਗ੍ਰਾਮ ਲੈਣਾ ਹੈ, ਸੌਂਫ ਲੈਣੀ ਹੈ 50 ਗ੍ਰਾਮ। ਇਹ ਐਕਿਊਰੇਟ ਇਸੇ ਤਰੀਕੇ ਇਹ ਫਾਰਮੂਲੇਸ਼ਨ ਮੈਂ ਬੜੀ ਡਿਟੇਲ ਚ ਲਿਖਤੀ ਸਰ।
ਇਹ ਸਾਰੇ ਫਾਰਮੂਲਾ ਵੀ ਲਿਖਿਆ ਹੋਇਆ
ਕਿਸੇ ਦਾ ਜੇ ਖਾਲੀ ਸੈਕ ਬਣਦੀ ਹੈ ਨਾ, ਜਿਹਨੂੰ ਕਿ ਬਲਾਈਟਡ ਓਵਮ ਵੀ ਬੋਲ ਦਿੰਦੇ ਹੈਗੇ ਆ, ਤਾਂ ਇਹ ਦਿੱਕਤ ਨਹੀਂ ਆਣੀ। ਪਰ ਇਹ ਫਾਰਮੂਲੇਸ਼ਨ ਲੈਣ ਬਾਅਦ ਉਹਨਾਂ ਨੇ 5 ਕੁ ਮਹੀਨਿਆਂ ਬਾਅਦ ਟਰਾਈ ਕਰਨਾ ਸਰ, ਫੇਰ ਨਹੀਂ ਮਤਲਬ ਸਵਾਲ ਉੱਠਦਾ ਵੀ ਉਹਨਾਂ ਨੂੰ ਬਲਾਈਟਡ ਓਵਮ ਬਣੇ ਜਾਂ ਉਹਨਾਂ ਨੂੰ ਕੋਈ ਹੋਰ ਦਿੱਕਤ ਆਵੇ, ਖਾਲੀ ਥੈਲੀ ਹੋਵੇ, ਨਹੀਂ ਆਣੀ ਜੀ।
ਪਰ ਬਹੁਤ ਵਾਰ ਤਾਂ ਛੇਤੀ ਹੋ ਜਾਂਦੀ ਜੀ ਫੇਰ ਦੁਬਾਰ ਤੋਂ, ਮਤਲਬ ਇੱਕ ਵਾਰ ਅਸੀਂ ਟਰਮੀਨੇਟ ਹੋ ਗਿਆ ਤਾਂ ਅਗਲੇ ਮਹੀਨੇ, ਅਗਲੇ 1-2 ਮਹੀਨੇ ਚ ਫੇਰ ਤਿਆਰੀ ਸ਼ੁਰੂ ਕਰ ਲੈਂਦਾ ਕਪਲ।
ਉਹਦੇ ਵਿੱਚ
ਉਹ ਨਹੀਂ ਹੋਣਾ ਚਾਹੀਦਾ ਤੁਹਾਡਾ ਕਹਿਣਾ, ਤੁਸੀਂ 5 ਮਹੀਨੇ ਕਹੇ ਨੇ।
ਸਰ, ਇਹ ਮੈਂ 5 ਮਹੀਨੇ ਕਹੇ ਆ। ਉਹਦੇ ਚ ਹੁੰਦਾ ਕੀ ਹੈ ਕਿ ਜਦੋਂ ਇੱਕ ਵਾਰੀ ਕਪਲ ਦਾ ਬੱਚਾ ਨਹੀਂ ਬਚਦਾਗਾ, ਹਨਾ, ਉਹਨਾਂ ਦੇ ਹੱਥ ਨਹੀਂ ਆਉਂਦਾ, ਤਾਂ ਉਹਨੂੰ ਉਦੋਂ ਬੇਸਬਰਾ ਜਿਹਾ ਮਨ ਹੋ ਜਾਂਦਾ ਹੈਗਾ। ਇਹ ਚੀਜ਼ ਆਂਦੀ ਹੈ ਕਿ ਮੈਨੂੰ ਦੁੱਖ ਲੱਗਿਆ, ਮੈਂ ਨਾਲੋਂ ਨਾਲ ਕਰ ਲਾਂ, ਪਰ ਨਹੀਂ, ਫਿਰ ਦੁਬਾਰਾ ਦੁੱਖ, ਦੁਬਾਰਾ ਦੁੱਖ ਦੇਖਣ ਦੀ ਬਜਾਏ ਸਾਨੂੰ ਇਹ ਹੈ ਕਿ ਅਸੀਂ 3 ਮਹੀਨੇ ਵਾਹਿਗੁਰੂ ਨੂੰ ਯਾਦ ਕਰੀਏ, ਡੀਪ ਬਰੀਥਿੰਗ ਕਰੀਏ। ਜੇ 6-8 ਵੀਕ ਬਾਅਦ ਵੀ ਬੱਚੇ ਦੀ ਧੜਕਣ ਨਹੀਂ ਹੈ, ਤਾਂ ਵੀ ਡੀਪ ਬਰੀਥਿੰਗ ਕਰਨ ਦੇ ਨਾਲ ਪ੍ਰੋਸੈਸ ਤਾਂ ਚੱਲ ਹੀ ਰਿਹਾ ਨਾ, ਪ੍ਰੋਸੀਜਰ ਤਾਂ ਚੱਲ ਰਿਹਾ, ਤਾਂ ਧੜਕਣ ਆ ਜਾਣੀ ਹੈ ਸਰ। ਤੇ 5 ਕੁ ਮਹੀਨੇ ਉਹ ਟਰਾਈ ਨਾ ਕਰਨ, ਤੇ ਜੇ ਉਹ ਟਰਾਈ ਕਰ ਵੀ ਰਹੇ ਹੈਗੇ ਆ, ਤਾਂ ਉਹਦੇ 'ਚ ਇਹਦੇ ਜਿਹੜੇ ਕਾਜ਼ਸ ਹੈਗੇ ਕਿ ਮੇਨ ਰੀਜ਼ਨ ਸਰ, ਜਦੋਂ ਜਾਇਗੋਟ ਬਣਦਾ ਨਾ, ਹੁਣ ਦੇਖੋ ਟੋਟਲ 46 ਯਾਨੀ 23 ਕ੍ਰੋਮੋਸੋਮ ਮੇਲ ਦੇ ਤੇ 23 ਕ੍ਰੋਮੋਸੋਮ ਫੀਮੇਲ ਦੇ ਜਾਇਗੋਟ ਨੇ ਰੈਡੀ ਕਰਨੇ ਹੁੰਦੇ ਹੈਗੇ, ਹਨਾ, ਤੇ ਜਾਇਗੋਟ ਬਣਦਾ ਹੈ ਇਹਨਾਂ ਕ੍ਰੋਮੋਸੋਮ ਦੇ ਨਾਲ। ਹੁਣ ਇਹਨਾਂ ਸਾਰੇ ਕ੍ਰੋਮੋਸੋਮ ਦੀ ਅਲੱਗ-ਅਲੱਗ ਡਿਊਟੀ ਹੁੰਦੀ ਹੈ। ਹੁਣ ਦੇਸੀ ਜਿਹੀ ਭਾਸ਼ਾ ਸਮਝਾਵਾਂ, ਹਰ ਇੱਕ ਕ੍ਰੋਮੋਸੋਮ ਦਾ ਅਲੱਗ-ਅਲੱਗ ਕੰਮ ਹੈ। ਕਿਸੇ ਨੇ ਨੱਕ ਬਣਾਉਣਾ, ਕਿਸੇ ਨੇ ਲੀਵਰ ਬਣਾਉਣਾ, ਕਿਸੇ ਨੇ ਰਿਪਰੋਡਕਟਿਵ ਆਰਗਨ ਬਣਾਉਣਾ, ਕਿਸੇ ਨੇ ਦਿਮਾਗ ਬਣਾਉਣਾ। ਇਹ ਸਾਰਿਆਂ ਦੀ ਨੇਚਰ ਵਾਈਜ਼ ਤੇ ਮੈਡੀਕਲ ਸਾਇੰਸ ਨੇ ਇਹਦੀ ਡਿਊਟੀ ਲਾਈ ਹੋਈ ਹੈ। ਸਮਵੇਅਰ ਕ੍ਰੋਮੋਸੋਮ ਐਬਨੋਰਮੈਲਿਟੀਜ਼ ਹੁੰਦੀਆਂ, ਜੇ ਫਿਰ ਵੀ ਦਿੱਕਤ ਆ ਰਹੀ ਹੈ ਤਾਂ ਸਾਨੂੰ ਕ੍ਰੋਮੋਸੋਮ ਚੈੱਕ ਕਰਾਉਣੇ ਚਾਹੀਦੇ ਹੈ। ਮੇਲ ਦਾ ਸਪਰਮ ਡੀਐਨਏ ਚੈੱਕ ਕਰਾਉਣਾ ਚਾਹੀਦਾ ਹੈਗਾ। ਐਗ ਦੀ ਮੋਰਫੋਲੋਜੀ ਯਾਨੀ ਲੋ ਐਗ ਕੁਆਲਿਟੀ ਨਹੀਂ ਹੋਣੀ ਚਾਹੀਦੀ। ਕਾਫੀ ਸਾਰੇ ਟੈਸਟ ਹੈਗੇ ਆ, ਉਹ ਸਾਨੂੰ ਕਰਾਉਣ ਬਾਅਦ ਤੇ ਇਹ 5 ਮਹੀਨੇ ਦੀ ਫਾਰਮੂਲੇਸ਼ਨ ਲੈਣ ਬਾਅਦ ਹੀ ਟਰਾਈ ਕਰਨਾ ਚਾਹੀਦਾ।
ਜੀ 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 ਅੱਛਾ ਮੈਮ, ਇੱਕ ਹੋਰ ਬੜਾ ਅਹਿਮ ਸਵਾਲ। ਤੁਸੀਂ ਇੱਕ ਭੈਣ ਨੂੰ ਸਮਝਾ ਰਹੇ ਸੀ ਜਿਹੜੀ ਤੁਹਾਡੇ ਕੋਲ ਬੈਠੇ ਸੀ, ਤੁਸੀਂ ਕਿਹਾ ਵੀ ਇਹਨੂੰ ਬਹੁਤਾ ਜ਼ਿਆਦਾ ਮਨ ਦੇ ਉੱਤੇ ਬੋਝ ਨਹੀਂ ਪਾਉਣਾ ਤੇ ਹੋ ਸਕਦਾ ਜਿਹੜਾ ਇਹ ਤੁਹਾਡੇ ਨਾਲ ਵਾਪਰ ਰਿਹਾ ਭਾਣਾ, ਧੜਕਣ ਨਹੀਂ ਬਣ ਰਹੀ ਬੱਚੇ ਦੀ, ਇਹ ਤੁਹਾਡੀ ਯੂਟੀਆਈ ਦੀ ਪ੍ਰੋਬਲਮ ਵੀ ਹੋ ਸਕਦੀ ਹੈ, ਤੁਹਾਡੇ ਅੰਦਰ ਰਸੌਲੀਆਂ ਦੀ ਪ੍ਰੋਬਲਮ ਕਰਕੇ ਵੀ ਇਹ ਦਿੱਕਤ ਪਰੇਸ਼ਾਨੀ ਹੋ ਸਕਦੀ ਹੈ, ਤੁਹਾਡੀ ਮਾਨਸਿਕ ਸਟ੍ਰੈਸ ਕਰਕੇ ਵੀ ਤੁਹਾਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਆ ਸਕਦੀਆਂ ਨੇ, ਜਾਂ ਫਿਰ ਤੁਹਾਨੂੰ ਕੋਈ ਨਾ ਕੋਈ ਇੰਟਰਨਲ, ਯਾਨੀ ਕਿ ਔਰਤਾਂ ਲਈ ਕੋਈ ਵੀ ਬਿਮਾਰੀ ਅਗਰ ਹੋਵੇ ਤਾਂ ਇਹ ਪ੍ਰੋਬਲਮ ਅਕਸਰ ਆ ਜਾਂਦੀ ਹੈ। ਉਹ ਪ੍ਰੋਬਲਮ ਆਵੇ ਹੀ ਨਾ, ਜਿਹੜੀ ਗੱਲ ਤੁਸੀਂ ਉਹਨਾਂ ਨੂੰ ਸਮਝਾ ਰਹੇ ਸੀ, ਉਹਨਾਂ ਨੇ ਵੀ ਇਹੀ ਕਿਹਾ ਸੀ ਵੀ ਫਿਰ ਮੈਡਮ ਸਾਨੂੰ ਇਹ ਪ੍ਰੋਬਲਮ ਆਵੇ ਨਾ ਤੇ ਫਿਰ ਅਸੀਂ ਕੀ ਕਰੀਏ? ਉਹਦੇ ਵਾਸਤੇ ਤੁਹਾਡੇ ਕੋਲ ਕੀ ਨੁਸਖਾ ਫਾਰਮੂਲਾ ਤਿਆਰ ਕੀਤਾ ਹੋਇਆ?
ਸਰ, ਤੁਸੀਂ ਜਿਹੜਾ ਸਵਾਲ ਪੁੱਛਿਆ ਨਾ, ਇਹਦਾ ਜਵਾਬ ਹਰ ਇੱਕ ਦੇ ਕੋਲ ਹੈ ਜੋ ਸੁਣੇਗਾ ਨਾ ਆਪਾਂ ਨੂੰ। ਹੁਣ ਸਟ੍ਰੈਸ ਆਵੇ ਹੀ ਨਾ, ਸਭ ਤੋਂ ਵੱਡਾ ਕਾਰਨ ਕੀ ਹੈ ਸਰ? ਅਸੀਂ ਨਾ ਇੱਥੋਂ ਸਾਈਕੋਲੋਜੀਕਲੀ ਜਦੋਂ ਸੋਚਦੇ ਆ ਨਾ, ਮੇਰੇ ਬੜੇ ਕੇਸ ਇਦਾਂ ਦੇ ਹੋਏ ਆ ਸਰ ਜਿਨ੍ਹਾਂ ਨੂੰ 10-10 ਸਾਲ ਹੋ ਗਏ, ਉਹਨਾਂ ਦੇ ਦਿਮਾਗ 'ਚ ਹੁੰਦਾ ਹੈ ਕਿ ਮੈਡਮ ਕਿਵੇਂ ਕਹਿ ਰਹੇ ਮਹੀਨੇ 'ਚ ਹੋ ਜਾਊਗਾ, ਸਾਨੂੰ
ਮੈਂ ਤਾਂ ਮਾਂ ਬਣ ਹੀ ਨਹੀਂ ਸਕਦੀ, ਮੈਂ ਤਾਂ ਮਾਂ
ਬਣ ਹੀ ਨਹੀਂ ਸਕਦੀ। ਸਰ, ਮੈਂ ਫਰੈਂਕਲੀ ਸਪੀਕਿੰਗ, ਮੈਂ ਕਦੀ ਵਾਹਿਗੁਰੂ ਦਾ ਨਾਂ ਲੈ ਕੇ, ਕੱਲ ਮੇਰੇ ਕੋਲ ਕਾਲ ਆਉਂਦੀ ਹੈ ਸਰ, ਪੇਸ਼ੈਂਟ ਦਾ ਨਾਮ ਨਹੀਂ ਲੈਂਦੇ, ਪੇਸ਼ੈਂਟ ਯੂਕੇ ਤੋਂ ਹੈ ਔਰ ਦੋ ਵਾਰੀ ਸਟ੍ਰਿਪ ਤੇ ਚੈੱਕ ਕਰ ਚੁੱਕੀ ਹੈ, ਉਹ ਪ੍ਰੈਗਨੈਂਟ ਹੈ। ਮੈਂ ਤੁਹਾਨੂੰ ਬਿਹਾਈਂਡ ਕੈਮਰਾ ਦਿਖਾਣੀ ਉਹਦੀ ਰਿਪੋਰਟ। ਉਹ ਪ੍ਰੈਗਨੈਂਟ ਹੈ ਤੇ ਕਹਿੰਦੀ ਮੈਡਮ, ਕਿਉਂਕਿ 10 11 ਸਾਲ ਹੋ ਗਏ ਨਾ, ਕਹਿੰਦੀ ਮੈਡਮ ਪ੍ਰੈਗਨੈਂਸੀ ਹੋ ਹੀ ਨਹੀਂ ਸਕਦੀ ਮੈਨੂੰ।
Feeling ਹੀ ਨਹੀਂ ਆ ਰਹੀ।
ਮੈਂ ਕਿਹਾ, ਕਹਿੰਦੀ ਫੀਲਿੰਗ ਹੀ ਨਹੀਂ ਆ ਰਹੀ। ਸਮ ਟਾਈਮ ਕੀ ਹੁੰਦਾ ਜੀ, ਅਸਿੰਪਟੋਮੈਟਿਕ ਵੀ ਹੁੰਦਾ ਆ।
ਠੀਕ ਹੈ।
ਜੇ ਤੁਸੀਂ ਯੂਪੀਟੀ ਚੈੱਕ ਕਰ ਲਿਆ ਮੰਨ ਲਓ ਇੱਕ ਵਾਰੀ, ਕਈ ਵਾਰੀ ਕੀ ਹੁੰਦਾ, ਕੈਮੀਕਲ ਪ੍ਰੈਗਨੈਂਸੀ ਵੀ ਹੁੰਦੀ ਹੈ, ਫੇਕ ਪ੍ਰੈਗਨੈਂਸੀਜ਼ ਵੀ ਹੁੰਦੀ ਹੈ, ਪਰ ਜਦੋਂ ਦੋ ਵਾਰੀ ਫਿਰ ਚੈੱਕ ਕੀਤਾ, ਤਿੰਨੋਂ ਵਾਰੀ ਉਹ ਤੁਹਾਡੀ ਸਟ੍ਰਿਪ ਜਿਹੜੀ ਹੈ ਤੁਹਾਨੂੰ ਪ੍ਰੈਗਨੈਂਸੀ ਦਿਖਾ ਰਹੀ ਹੈ, ਤਾਂ ਸਾਨੂੰ ਮੰਨਣਾ ਪਏਗਾ ਨਾ ਸਰ।
ਮੰਨ ਲੈਣਾ, ਫਿਰ ਤਾਂ ਮੰਨ ਲੈਣਾ ਹੀ ਚਾਹੀਦਾ ਹੈ।
ਉਹ ਕਹਿੰਦੀ ਹਜੇ ਵੀ, ਕਹਿੰਦੀ ਮੈਡਮ ਜੇ ਤੁਸੀਂ ਕਹਿੰਦੇ ਹੋ ਤਾਂ ਚਲੋ ਠੀਕ ਹੈ। ਮੈਂ ਕਿਹਾ ਵੀ ਮੈਂ ਨਹੀਂ ਕਹਿੰਦੀ, ਤੁਸੀਂ ਮੰਡੇ ਤੱਕ ਇਹਦੀ ਸੋਨੋਗ੍ਰਾਫੀ ਕਰਾਓ।
ਠੀਕ ਹੈ।
ਇੱਦਾਂ ਇੱਦਾਂ ਦੇ ਕੇਸ ਹੈ ਸਰ, ਇੱਦਾਂ ਇੱਦਾਂ ਉਹਨਾਂ ਨੂੰ ਲੱਗਦਾ ਹੀ ਨਹੀਂ ਸਾਨੂੰ ਪ੍ਰੈਗਨੈਂਸੀ ਹੈ।
ਜੀ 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 ਜੀ। ਉਹਨਾਂ ਨੂੰ ਕੀ ਦਿੱਤਾ ਸੀ ਤੁਸੀਂ?
ਸਰ ਉਹਨਾਂ ਦੀ ਪ੍ਰੋਬਲਮਸ ਕਾਫੀ ਸੀ, ਉਹਨਾਂ ਨੂੰ ਐਮੈਨੋਰੀਆ ਦੀ ਦਿੱਕਤ ਸੀਗੀ ਤੇ ਇੱਕ ਉਹਨਾਂ ਦੀ ਐਗ ਮੋਰਫੋਲੋਜੀ ਜਿਹੜੀ ਉਹ ਬੈਟਰ ਨਹੀਂ ਸੀ ਕਿ ਤਾਂ 10 ਸਾਲਾਂ ਚ ਉਹਨਾਂ ਨੂੰ ਕਨਸੀਵ ਹੀ ਨਹੀਂ ਸੀ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਅਸੀਂ ਉੱਥੇ ਉਹਨਾਂ ਨੂੰ ਸਰ ਇਹ ਸੁਭਾਗਿਆ ਮੈਡੀਸਨ ਲਾਈ ਹੈ, ਸੁਭਾਗਿਆ ਹਰ ਵਾਰ ਦੀ ਤਰ੍ਹਾਂ।
ਮਤਲਬ ਫਿਰ ਸੁਭਾਗ ਬਣ ਗਿਆ ਉਹਨਾਂ ਦਾ।
ਹਾਂ, ਉਹਨਾਂ ਦੇ ਸੁਭਾਗ ਬਣ ਗਏ, ਹੁਣ ਉਹ ਪ੍ਰੈਗਨੈਂਟ ਹੈ, ਪਰ ਉਹਨੂੰ ਆਪ ਨੂੰ ਨਹੀਂ ਲੱਗਦਾ ਪਿਆ।
ਇਹ ਗੋਲੀ ਕੀ ਕਰਦੀ ਹੈ ਮੈਮ? ਬੜੀ ਚਰਚਾ ਹੈ ਇਸ ਗੋਲੀ ਦੀ ਤੁਹਾਡੀ।
ਸਰ ਸੁਭਾਗਿਆ ਦੇ ਫਾਇਦੇ, ਸਭ ਤੋਂ ਪਹਿਲਾ ਫਾਇਦਾ ਜਿਹਦਾ AMH 0.01 ਵੀ ਹੈ ਨਾ ਸਰ, ਜਮਾ 0 ਮੀਨੋਪੌਜ਼।
ਜੀ ਜੀ। ਤੁਸੀਂ ਹੁਣ ਤੱਕ ਯਾਦ ਰੱਖਿਆ ਹੋਇਆ।
ਮੈਂ ਸਰ ਮੈਨੂੰ ਪੇਸ਼ੈਂਟ, ਮੇਰਾ ਪੇਸ਼ੈਂਟ ਤੀਜੇ ਮਹੀਨੇ ਦੀ ਪ੍ਰੈਗਨੈਂਸੀ ਚੱਲ ਰਿਹਾ ਜਿਹਦੀ ਆਪਾਂ ਨੇ ਪਹਿਲਾਂ ਪਾਈ ਸੀਗੀ ਜੀ।
ਜੀ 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 ਜੀ।
ਸਰ ਇਹ AMH ਨੂੰ ਟ੍ਰਿਗਰ ਕਰੇਗਾ ਤੇ ਬਾਡੀ ਨੂੰ ਰਿਜੂਵੀਨੇਟ ਕਰੇਗਾ, ਤੇ ਜੇ ਉਹਨਾਂ ਦਾ ਕਿਸੇ ਵੀ ਕਾਰਨ ਤੋਂ miscarriage, again and again miscarriage ਹੋ ਰਿਹਾ, ਤਾਂ ਵੀ ਸੁਭਾਗਿਆ ਫਾਇਦਾ ਕਰੂਗੀ। ਤੇ ਜੇ ਮੰਨ ਲਓ IVF ਵੀ ਕਰਾ ਚੁੱਕੇ ਹੈਗੇ ਆ, IVF success ਨਹੀਂ ਹੋ ਰਿਹਾ, ਤਾਂ ਸਰ IVF ਨੂੰ ਸਕਸੈਸ ਕਰਨ ਲਈ ਵੀ ਮੇਰੀ ਸੁਭਾਗਿਆ ਹੀ ਸਪੋਰਟ ਕਰੇਗੀ।
ਕੀ ਬਾਤ ਹੈ। ਜੀ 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 ਮੈਮ। ਅੱਛਾ ਮੈਮ, ਜਿਹੜਾ ਇਹ ਨੁਸਖਾ ਫਾਰਮੂਲਾ ਹੁਣ ਸਾਨੂੰ ਸਮਝਾਓ ਵੀ ਇਹਦਾ ਇਨਟੇਕ ਕਿਸ ਵੇਲੇ ਕਰਨਾ ਹੈ? ਦੁੱਧ ਨਾਲ ਕਰਨਾ ਹੈ, ਕੋਸੇ ਪਾਣੀ ਨਾਲ ਕਰਨਾ ਹੈ, ਠੰਡੇ ਪਾਣੀ ਨਾਲ ਕਰਨਾ ਹੈ, ਰਾਤ ਵੇਲੇ ਕਰਨਾ ਹੈ, ਦਿਨ ਵੇਲੇ ਕਰਨਾ ਹੈ, ਦੁਪਹਿਰ ਵੇਲੇ ਕਰਨਾ ਹੈ, ਕਿਵੇਂ ਕਰਨਾ ਹੈ? ਸਾਰਾ ਨੁਸਖਾ ਫਾਰਮੂਲਾ ਇੱਕ ਤਰ੍ਹਾਂ ਦਾ ਅਸੀਂ ਸਮਝੋ ਬਣਾ ਲਿਆ।
ਸਰ ਇਹ ਪੰਜੋ ਚੀਜ਼ਾਂ ਦਾ ਜਿਹੜਾ ਪਾਊਡਰ ਬਣਿਆ ਤਿਆਰ, ਇਸ ਨੂੰ ਮਾਰਨਿੰਗ ਉੱਠਦਿਆਂ ਹੀ ਉਹਨਾਂ ਨੇ ਦੁੱਧ ਦੇ ਨਾਲ ਇੱਕ ਚਮਚ ਲੈ ਲੈਣਾ ਤੇ ਇੱਕ ਚਮਚ ਰਾਤ ਨੂੰ ਸੌਣ ਲੱਗਿਆ ਲੈਣਾ।
ਠੀਕ ਹੈ, ਠੀਕ ਹੈ।
ਆ ਉਹਨਾਂ ਨੇ 3 ਮਹੀਨੇ ਕਰਨਾ ਤੇ ਚੌਥੇ ਮਹੀਨੇ ਫਿਰ ਟਰਾਈ ਕਰਨੀ ਹੈ ਸਰ।
ਜੀ ਜੀ ਜੀ। ਜੇਕਰ ਫੇਰ ਬਣਾ ਹੋਵੇ?
ਸਰ ਜੇ ਇਹ ਪਹਿਲੀ ਗੱਲ ਤੇ ਹੋ ਨਹੀਂ ਸਕਦਾ, ਜੇ ਫਿਰ ਵੀ ਨਾ ਲੱਗਦਾ ਵੀ ਦਿੱਕਤ ਆ ਰਹੀ ਹੈ ਸਾਨੂੰ, ਤਾਂ ਆ ਸਰ ਗਰਭਪਾਲ ਮੈਡੀਸਨ ਹੀ ਇੱਕ ਸਟਰੋਂਗ ਫਾਰਮੂਲੇਸ਼ਨ ਹੈ, ਜਿਹਦੇ ਵੀ ਬਾਡੀ ਦੇ ਵਿੱਚ ਖਾਲੀ ਸੈਕ ਜਾਂ ਜਿਨ੍ਹਾਂ ਦੇ ਜੈਸਟੇਸ਼ਨਲ ਸੈਕ ਤੇ ਯੋਕ ਸੈਕ ਬਣ ਜਾਂਦੇ, ਪਰ ਜਿਹੜਾ ਗੜ ਅਸੀਂ ਕਹਿੰਦੇ ਨਾ ਧੜਕਣ, ਫੀਟਲ ਪੋਲ ਨਹੀਂ ਆਉਂਦੀ, ਤਾਂ ਵੀ ਸਰ ਇਹ ਗਰਭਪਾਲ ਹੀ ਮੰਤਰ ਹੈ ਸਰ।
ਜੀ ਜੀ ਜੀ। ਕੀ ਬਾਤ ਹੈ, ਕੀ ਬਾਤ ਹੈ। ਜੀ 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 ਮੈਮ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਇਹ ਜਾਣਕਾਰੀ ਦੇਣ ਵਾਸਤੇ। ਅੱਜ ਬੜਾ ਮਤਲਬ ਤੁਸੀਂ ਡੂੰਘਾਈ ਨਾਲ ਬਹੁਤ ਟੈਕਨੀਕਲ ਸਾਡੀਆਂ ਭੈਣਾਂ ਨੂੰ ਸਮਝਾ ਕੇ ਮੈਨੂੰ ਲੱਗਦਾ ਉਹਨਾਂ ਦਾ ਕੌਨਫੀਡੈਂਸ ਵੀ ਬਹੁਤ ਬੂਸਟ ਕਰਤਾ। ਮੈਮ, ਜੇ ਤੁਹਾਨੂੰ ਮਿਲਣਾ ਹੋਵੇ, ਸਾਡੀ ਜਿਹੜੀ ਭੈਣ ਹੈ ਬਿਲਕੁਲ, ਕਿਉਂਕਿ ਕਈ ਵਾਰ ਹੁੰਦਾ ਵੀ ਹਸਬੰਡ ਬੜਾ ਆਸਵੰਦ ਹੁੰਦਾ ਤੇ ਜਿਹੜੀ ਉਹਨਾਂ ਦੇ ਘਰ ਦੇ ਹੁੰਦੀ ਹੈ, ਘਰ ਵਾਲੀ ਹੁੰਦੀ ਹੈ, ਉਹ ਬਿਲਕੁਲ ਨਿਰਾਸ਼ਾ ਦੇ ਹਨੇਰੇ ਦੇ ਵਿੱਚ ਜਾ ਚੁੱਕੀ ਹੁੰਦੀ ਹੈ। ਜਾਂ ਕਈ ਵਾਰ ਇਸ ਤੋਂ ਉਲਟ ਹੁੰਦਾ ਕਿ ਘਰ ਵਾਲਾ ਆਸ ਛੱਡ ਚੁੱਕਿਆ ਹੁੰਦਾ ਹੈ ਤੇ ਘਰ ਵਾਲੀ ਕਹਿੰਦੀ ਹੈ ਵੀ ਨਹੀਂ, ਪਰਮਾਤਮਾ ਨੇ ਸਾਡੇ ਹਿੱਸੇ 'ਚ ਸਾਡੀਆਂ ਖੁਸ਼ੀਆਂ ਲਿਖੀਆਂ ਨੇ, ਤੇ ਫਿਰ ਉਹਨਾਂ ਦੀ ਕਾਉਂਸਲਿੰਗ ਨਾਲ ਹੀ ਤੁਸੀਂ ਸੈੱਟ ਕਰ ਦਿੰਦੇ ਹੋ, ਮਨ ਜੀਤੇ ਜਗ ਜੀਤ ਵਾਲੀ ਗੱਲਬਾਤ ਕਰਕੇ। ਉਹ ਮੈਨੂੰ ਹੁਣ ਤੱਕ ਯਾਦ ਹੈ, ਤੁਸੀਂ ਉਹਨਾਂ ਨੂੰ ਭੈਣ ਜੀ ਨੂੰ ਕਿਹਾ ਤੇ ਅਗਲੇ ਹਫ਼ਤੇ ਖੁਸ਼ਖਬਰੀ ਆਈ ਉਹਨਾਂ ਕੋਲ।
ਸਰ ਜੇ ਤੁਸੀਂ ਹੁਣ ਇਹੀ ਗੱਲ ਕੀਤੀ ਸਰ, ਮੇਰਾ ਡੇਲੀ ਦਾ ਕੋਈ ਨਾ ਕੋਈ ਸਟੋਰੀਜ ਹੁੰਦੀ ਹੈ, ਤੁਸੀਂ ਮੇਰੇ ਕੋਲ ਘੰਟਾ ਬਹਿ ਜਾਓ ਤੇ ਗੱਲਾਂ ਨਾ ਮੁੱਕਣ ਸਰ ਮੇਰੀਆਂ ਮਿਰਾਕਲਸ ਦੀਆਂ। ਹੁਣ ਮੇਰੇ ਕੋਲ ਕੱਲ੍ਹ ਦੀ ਗੱਲ ਇੱਕ ਹੈਗੀ ਹੈ ਸਰ, ਉਹ ਲੇਡੀ ਦੀ ਫੋਨ ਆਇਆ ਤੇ ਲੇਡੀ ਕਹਿੰਦੀ ਕਿ ਮੈਡਮ ਮੇਰੇ ਹਸਬੈਂਡ ਤੁਹਾਡੇ ਤੋਂ ਦਵਾਈ ਲੈ ਗਏ ਸੀਗੇ, ਉਹ ਸੀਗੇ ਇਟਲੀ ਦੀ ਸਰ, ਹੁਣ ਮੈਨੂੰ ਕਾਲ ਕਰ ਰਹੀ, ਕਹਿੰਦੀ ਮੈਡਮ ਮੈਡੀਸਨ ਤੁਹਾਡੇ ਤੋਂ ਸੁਭਾਗਿਆ ਲੈ ਗਏ ਸੀਗੇ 1 ਮੰਥ ਦੀ, ਸੁਭਾਗਿਆ ਖਾਧੀ, ਪ੍ਰੈਗਨੈਂਟ ਹੋ ਗਈ, ਪਰ ਕਹਿੰਦੀ ਮੈਡਮ ਤੀਜੇ ਮਹੀਨੇ ਮੇਰਾ ਕੰਮ ਖਰਾਬ ਹੋ ਗਿਆ, ਹੁਣ ਮੈਂ ਦੁਬਾਰਾ ਸੁਭਾਗਿਆ ਲੈਣੀ ਹੈ। ਤਾਂ ਮੈਂ ਸੱਚੀ ਸਰ ਉਸ ਨੂੰ ਕਿਹਾ, ਮੈਂ ਕਿਹਾ ਮੈਡਮ ਤੁਸੀਂ ਮੈਡੀਸਨ ਅੱਗੇ ਨਾ ਲੈਂਦੇ ਪਰ ਡਿਸਕਸ ਕਰਦੇ ਰਹਿੰਦੇ, ਮੈਨੂੰ ਬੜਾ ਅਫਸੋਸ ਹੈ ਵੀ ਤੁਸੀਂ ਇੱਕ ਕਾਲ ਕਰਕੇ ਗੱਲਬਾਤ ਨਹੀਂ ਕਰ ਸਕੇ, ਤਾਂ ਕਿ ਜਿਹੜਾ 3 ਮਹੀਨਿਆਂ ਵਿੱਚ ਆਪਣਾ ਨੁਕਸਾਨ ਹੋਇਆ ਨਾ, ਉਹ ਨੁਕਸਾਨ ਹੁੰਦਾ ਨਾ। ਸੁਭਾਗਿਆ ਨੇ ਜੇ ਕੰਮ ਕੱਢ ਹੀ ਦਿੱਤਾ ਸਰ, ਕੀ ਫਰਕ ਪੈਂਦਾ ਹੈ? ਸੁਭਾਗਿਆ ਲੈਂਦੇ ਆ ਆਇਰਨ, ਫੋਲਿਕ ਐਸਿਡ, ਕਿਸੇ ਤਰ੍ਹਾਂ ਦੀ ਮਲਟੀਵਿਟਾਮਿਨਸ ਖਾਣ ਦੀ ਜ਼ਰੂਰਤ ਨਹੀਂ ਹੈ। ਕੱਲੀ ਸੁਭਾਗਿਆ 8 ਮੰਥ ਤੱਕ ਕੰਟੀਨਿਊ ਕਰ ਲੈਂਦੇ ਤੇ ਬੱਚਾ ਉਹਨਾਂ ਦੇ ਅੱਜ ਹੱਥ 'ਚ ਹੁੰਦਾ।
ਜੀ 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 ਅੱਛਾ, ਫਿਰ ਤੁਹਾਨੂੰ ਮਿਲਣਾ ਕਿਵੇਂ ਪੋਸੀਬਲ ਹੈ ਕਿ ਤੁਹਾਡੇ ਨਾਲ ਗੱਲਬਾਤ ਕਿਵੇਂ ਕੀਤਾ ਜਾ ਸਕਦਾ ਹੈ? ਸਾਡੀਆਂ ਭੈਣਾਂ ਗਲਤੀਆਂ ਨਾ ਕਰਨ, ਸੁਭਾਗਿਆ ਖਾਣ ਤੋਂ ਬਾਅਦ ਵੀ ਗਲਤੀਆਂ ਨਾ ਕਰਨ, ਤੇ ਕਿਵੇਂ ਤੁਹਾਡੇ ਨਾਲ ਮੁਲਾਕਾਤ ਹੋ ਸਕਦੀ ਹੈ?
ਸਰ ਆਪਾਂ ਮੋਹਾਲੀ ਫੇਜ਼ 10 ਸੈਕਟਰ 64 ਹੈ ਔਰ SCF 61 ਹੈ, ਇੱਥੇ ਮੈਨੂੰ ਮਿਲ ਸਕਦੇ ਆ। ਬਾਕੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਇਹ ਗੱਲਬਾਤ ਲਈ। ਸੋ ਇਹ ਤੁਹਾਡੇ ਨਾਲ ਨੁਸਖਾ ਫਾਰਮੂਲਾ ਹੈ, ਸਾਡੀਆਂ ਭੈਣਾਂ ਨਾਲ ਖਾਸ ਕਰਕੇ ਅੱਜ ਸ਼ੇਅਰ ਕੀਤਾ ਹੈ ਕਿ ਜਦੋਂ ਧੜਕਣ ਨਹੀਂ ਬਣਦੀ, ਜਦੋਂ ਧੜਕਣ ਦੇ ਵਿੱਚ ਦਿੱਕਤ ਪਰੇਸ਼ਾਨੀ ਹਮੇਸ਼ਾ ਹੀ ਰਹਿੰਦੀ ਹੈ, ਤਾਂ ਜਿਹਦੇ ਵਿੱਚ ਅੱਜ ਨੁਸਖਾ ਫਾਰਮੂਲਾ ਦੱਸਿਆ ਹੈਗਾ ਹਰਮੀਤ ਜੀ ਨੇ ਕਿ ਕਿਸ ਤਰੀਕੇ ਨਾਲ ਇਸ ਨੁਸਖੇ ਦੇ ਇਸਤੇਮਾਲ ਦੇ ਨਾਲ ਤੁਸੀਂ ਮਾਂ ਬਣਨ ਦਾ ਸੁਪਨਾ ਹੈਗਾ ਜਿਹੜਾ ਉਹ ਪੂਰਾ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਵੀ ਤੁਸੀਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਨਾਲ ਸੰਪਰਕ ਕਰ ਸਕਦੇ ਹੋ, ਇਹਨਾਂ ਨਾਲ ਸੰਪਰਕ ਸਾਧ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀਓ ਹੈ, ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਧੰਨਵਾਦ।